ਬੀਤੇ ਦਿਨੀ ਪੰਜ ਗੁੰਡਿਆਂ ਵੱਲੋਂ ਐਸਸੀ ਪਰਿਵਾਰ ਨਾਲ ਸੰਬੰਧਿਤ 17 ਸਾਲ ਦੀ ਨਾਬਾਲਗ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਸੁਰੱਖਿਅਤ ਬਚ ਕੇ ਨਿਕਲਣ ਉਪਰੰਤ ਪੀੜਤ ਬੱਚੀ ਗੁੰਡਿਆਂ ਤੋਂ ਡਰਦੀ 4 ਦਿਨ ਆਪਣੇ ਕਾਲਜ ਨਹੀਂ ਗਈ ਤੇ ਜਦੋਂ 4 ਦਿਨਾਂ ਬਾਅਦ ਦੁਬਾਰਾ ਆਪਣੇ ਕਾਲਜ ਗਈ ਤਾਂ ਤਿੰਨ ਗੁੰਡਿਆਂ ਨੇ ਪਹੁੰਚ ਕੇ ਉਕਤ ਐਸਸੀ ਪਰਿਵਾਰ ਨਾਲ ਸੰਬੰਧਿਤ ਇਸ 17 ਸਾਲਾਂ ਦੀ ਨਾਬਾਲਗ ਬੱਚੀ ਨਾਲ ਕੁੱਟਮਾਰ ਕਰਦਿਆਂ ਅਗਵਾ ਕਰਨ ਦੀ ਫਿਰ ਤੋਂ ਕੋਸ਼ਿਸ਼ ਕਰ ਰਹੇ ਸਨ ਕਿ ਮੌਕੇ ਤੇ ਪਹੁੰਚੀ 112 ਪੁਲਿਸ ਹੈਲਪਲਾਈਨ ਟੀਮ ਅਤੇ ਲੜਕੀ ਦੇ ਪਰਿਵਾਰ ਨੇ ਲੜਕੀ ਨੂੰ ਬਚਾ ਲਿਆ। ਉੱਥੇ ਇਸ ਮਾਮਲੇ ਵਿੱਚ ਨਿਆਂ ਦੀ ਮੰਗ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਨੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨਾਲ ਮੁਲਾਕਾਤ ਕਰਦਿਆਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜਿਹੜਾ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੀ ਬਾਈਕ ਦੀ ਸਕੂਟਰੀ ਦੀ ਚਾਬੀ ਕੱਢੀ, ਉਹਦੀ ਬਾਂਹ ਮਰੋੜੀ, ਉਹਨੂੰ ਜਰਾ ਚੱਕਣ ਦੀ ਕੋਸ਼ਿਸ਼ ਕੀਤੀ, ਮਗਰ ਕੁੜੀ ਜਿਹੜੀ ਹੈ ਅਵੇਅਰ ਸੀਗੀ ਪੰਜਾਬ ਪੁਲਿਸ ਦੀ 112 ਤੋਂ। ਉਹਨੇ ਤੁਰੰਤ ਜਿਹੜੀ ਹੈ ਕਾਲ 112 ਤੇ ਲਾਈ ਤਾਂ ਤੁਰੰਤ ਨਾਲ ਦੀ ਨਾਲ ਹੀ ਪੁਲਿਸ ਜਿਹੜੀ ਹੈ ਉੱਥੇ ਮੌਕੇ ਤੇ ਪਹੁੰਚੀ। ਇਹ ਲੜਕੀ ਦੀ ਉਮਰ ਜਿਹੜੀ 18 ਸਾਲ ਤੋਂ ਘੱਟ ਹੈ, ਇਹ ਸ਼ਡਿਊਲ ਕਾਸਟ ਜਾਤੀ ਨਾਲ ਸੰਬੰਧ ਰੱਖਦੀ ਹੈ। ਮੈਂ ਮਾਨਯੋਗ ਐਸਐਸਪੀ, ਜਿੰਨੀਆਂ ਵੀ ਸਾਡੀ ਜਥੇਬੰਦੀਆਂ, ਭੀਮ ਕ੍ਰਾਂਤੀ ਸੰਸਥਾਪਕ ਹੋਣ ਦੇ ਨਾਤੇ ਮੈਂ ਅੱਜ ਪਰਿਵਾਰ ਦੇ ਨਾਲ ਇੱਥੇ ਆਇਆ, ਮੰਗ ਕਰਦਾ ਕਿ ਮੁਕੱਦਮੇ ਦੇ ਵਿੱਚ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ 1999 ਦੀਆਂ ਧਾਰਾਵਾਂ ਤਹਿਤ ਅਤੇ ਪੋਸਕੋ ਐਕਟ ਜਿਹੜਾ ਉਹ ਲੱਗਣਾ ਚਾਹੀਦਾ।
ਕਿ ਨਾ ਤਾਂ ਅਗਵਾ ਕਰਨ ਦੀ ਪੁਲਿਸ ਨੇ ਧਾਰਾ ਲਾਈ, ਨਾ ਹੀ ਉਹਦੇ ਵਿੱਚ ਮਤਲਬ ਕਿ ਕੋਈ ਐਸਸੀ ਐਕਟ ਲਾਇਆ, ਨਾ ਹੀ ਬੱਚੀ ਜਿਹੜੀ ਆ ਉਹ ਮਾਈਨਰ ਆ। ਉਹ ਧਨਾਢ ਬੰਦੇ ਆ, ਸਰਮਾਏਦਾਰਾਂ ਦੇ ਮੁੰਡੇ ਆ। 4 ਲੱਖ ਰੁਪਈਆ ਦੀ ਆਫਰ ਦਿੰਦੇ ਰਹੇ ਕਿ ਤੁਸੀਂ ਰਾਜੀਨਾਮਾ ਕਰ ਲਓ, 4 ਲੱਖ ਰੁਪਈਆ ਲੈ ਲਓ। ਤੇ ਪੁਲਿਸਾਂ ਦੀ ਸੀ ਕਿ ਨਹੀਂ ਤਾਂ ਜੀ ਅਸੀਂ ਇਹ ਕੋਈ ਹੋਰ ਰਾਹ ਲੱਭਣਗੇ, ਤਾਂ ਆਹ ਉਹਨਾਂ ਨੇ ਰਾਹ ਲੱਭ ਲਿਆ। ਮੈਨੂੰ ਇਹ ਲੱਗਦਾ ਵੀ ਜਿਹੜਾ 4 ਲੱਖ ਰੁਪਈਆ ਪੀੜਤ ਧਿਰ ਨੂੰ ਦੇ ਦਿੰਦੇ ਸੀ, ਇਹ ਕੋਈ ਸੰਨ ਦੇ ਵਿੱਚ ਪੁਲਿਸ ਲੈ ਗਈ, ਜਿਹਦੇ ਕਰਕੇ ਖਾਲੀ ਪਰਚਾ ਦੇਤਾ ਔਰ ਕੁੜੀ ਦਾ ਤਾਂ ਮੋਬਾਈਲ ਰੱਖ ਲਿਆ ਤੇ ਮੁੰਡੇ ਦੀ ਜ਼ਮਾਨਤ ਬਾਹਰ ਦੇ ਬਾਹਰ ਦੀ ਕਰਤੀ। ਇਹਦੇ ਸਾਰਾ ਜਿਹੜਾ ਘਾਲਾ ਮਲਾ, ਉਹਦੇ ਸੰਬੰਧ ਚ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ।
ਸਾਨੂੰ ਪੈਸਿਆਂ ਦਾ ਕਹਿੰਦੇ ਸੀ ਵੀ ਪੈਸੇ ਲੈ ਲਓ ਤੇ ਰਾਜ਼ੀਨਾਮਾ ਕਰ ਲਓ, ਪ੍ਰੈਸ਼ਰ ਪਾਉਂਦੇ ਸੀ। ਸਰ, ਸਾਡੀ ਧੀ ਦਾ ਮਸਲਾ ਸੀ, ਕਿਵੇਂ ਪੈਸੇ ਲੈ ਲਈਏ? ਇੱਜ਼ਤ ਦਾ ਮਾਮਲਾ ਹੈ, ਬੇਟੀ ਨੇ ਪੜ੍ਹਨਾ। ਪਹਿਲਾਂ ਵੀ ਇਹਨਾਂ ਨੇ ਪੈਸੇ ਲਏ ਕਿਸੇ ਹੋਰ ਬੇਟੀ ਦੇ, ਪੈਸੇ ਲੈ ਕੇ ਉਹਨਾਂ ਦਾ ਬਸ ਮਾਮਲਾ ਖਤਮ ਕਰਤਾ ਤੇ ਸਾਨੂੰ ਵੀ ਇਹੀ ਪ੍ਰੈਸ਼ਰ ਪਾਉਂਦੇ ਸੀ, ਪਰ ਅਸੀਂ ਇਹ ਕੰਮ ਨਹੀਂ ਕਰ ਸਕਦੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।